دوستو، پچھلے ورھے ایسے موسم وچ حیدرآباد دی اک یوتی دی کجھ بدمعاشاں ہتھوں خوفناک موت ہوئی ਸੀ۔ ਪਹਿਲਾਂ ਉਹਦੀ ਆਬਰੂ ਤਾਰ-ਤਾਰ ਕੀਤੀ ਗਈ, ਫਿਰ ਜਿਉਂਦੇ ਜੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਉਸ ਵੇਲੇ ਵੀ ਨਵੇਂ ਸਾਲ ਦੀਆਂ ਉਡੀਕਾਂ ਸਨ। ਮੇਰੀ ਕਲਮ ਨਹੀਂ ਰਹਿ ਸਕੀ ਇਹ ਕਵਿਤਾ ਲਿਖਣੋਂ। ਕਵਿਤਾ ਪੇਸ਼ ਹੈ, ਨਵਾਂ ਸਾਲ। ਹਰ ਦਿਨ ਆਉਂਦਾ ਸਾਲ ਪਿੱਛੋਂ, ਹਰ ਦਿਨ ਆਉਂਦਾ ਸਾਲ ਪਿੱਛੋਂ, ਰੋਜ਼ ਚੜ੍ਹਦਾ ਨਵਾਂ ਸਾਲ। ਮੁਟਿਆਰ ਸਦੀ ਦਾ ਜਵਾਨ ਸਾਲ, ਮੁਟਿਆਰ ਸਦੀ ਦਾ ਜਵਾਨ ਸਾਲ, 21ਵੀਂ ਸਦੀ ਦਾ 20ਵਾਂ ਸਾਲ, ਲਿਆਵੇ ਖੁਸ਼ੀਆਂ ਮਾਲੋ ਮਾਲ। ਆਪਾਂ ਜਸ਼ਨ ਉਦੋਂ ਮਨਾਈਏ, ਆਪਾਂ ਜਸ਼ਨ ਉਦੋਂ ਮਨਾਈਏ, ਜਦ ਭੈ ਦਾ ਸਾਗਰ ਸੁੱਕੇ, ਜ਼ਿੰਦਗੀ ਦਾ ਚੰਨ ਚੜ੍ਹੇ। ਆਪਾਂ ਜਸ਼ਨ ਉਦੋਂ ਮਨਾਈਏ, ਜਦ ਭੈ ਦਾ ਸਾਗਰ ਸੁੱਕੇ, ਜ਼ਿੰਦਗੀ ਦਾ ਚੰਨ ਚੜ੍ਹੇ। ਮਹਿਫੂਜ਼ ਰਵੇ ਔਰਤ ਦੀ ਅਸਮਤ, ਉਹਦਾ ਜਿਉਂਦਾ ਜਿਸਮ ਨਾ ਕੀਤਾ ਜਾਵੇ ਭਸਮ। ਮਿੱਟੀ ਦੀ ਗੁੱਡੀ ਨਹੀਂ ਨਾਰੀ, ਮਿੱਟੀ ਦੀ ਗੁੱਡੀ ਨਹੀਂ ਨਾਰੀ, ਜਦ ਚਾਹੀ ਜਿੱਦਾਂ ਚਾਹੀ ਭੰਨ ਤੋੜ ਲਿਆ, ਖੇਡ ਖੂਡ ਕੇ ਸੁੱਟ ਦਿੱਤਾ ਹਵਸ ਦੀ ਭੱਠੀ ਵਿੱਚ। ਵੈਸੇ ਤਾਂ ਜਿਉਂਦੇ ਜੀ ਵੀ ਆਵੇ ਵਿੱਚ ਧੁਖਦੀ ਰਹਿੰਦੀ। ਸਿੱਕਦੀਆਂ ਸੱਧਰਾਂ, ਸਿੱਕਦੀਆਂ ਸੱਧਰਾਂ, ਰਿਸਦੇ ਜ਼ਖ਼ਮ, ਵਗਦੇ ਹੰਝੂ, ਖੁੱਸੇ ਵਾਲ, ਪੇਕੇ ਘਰ 'ਚ ਸਮੇਂ ਦੀਆਂ ਕੰਨੀਆਂ 'ਚ ਬੰਨ੍ਹ ਕੇ ਢੱਕਦੀ ਰਹਿੰਦੀ।
ਅਹਿਸਾਸਾਂ ਦੀ ਰਾਖ ਦਾ, ਅਹਿਸਾਸਾਂ ਦੀ ਰਾਖ ਦਾ ਦਾਜ ਮਨ ਦੇ ਬੋਝੇ ਪਾ ਸਹੁਰੇ ਤੁਰ ਜਾਂਦੀ। ਫੇਰ ਉੱਧੜਦੇ ਜ਼ਖ਼ਮ, ਫੇਰ ਉੱਧੜਦੇ ਜ਼ਖ਼ਮ, ਤਿੜਕਦੇ ਹੱਡ, ਉਘੜਦੇ ਦਾਗ, ਵਕਤ ਦੇ ਓਹਲੇ, ਵਕਤ ਦੇ ਓਹਲੇ ਇੱਕ ਰੋਜ਼ ਕਰ ਦਿੱਤੀ ਜਾਂਦੀ ਲੱਤਾਂ ਦੇ ਹਵਾਲੇ। ਉਹਦੇ ਆਪਣੇ ਹੀ ਪੂੰਗ, ਉਹਦੇ ਆਪਣੇ ਹੀ ਜਾਏ, ਉਹਦੇ ਆਪਣੇ ਹੀ ਜਾਏ ਪੂੰਗਾਂ ਦੇ ਰੂਬਰੂ। ਲੰਗੜਾ ਲੂਲਾ ਪ੍ਰਸ਼ਾਸਨ, ਲੰਗੜਾ ਲੂਲਾ ਪ੍ਰਸ਼ਾਸਨ ਫਰੋਲਦਾ ਰਹਿੰਦਾ ਸ਼ਮਸ਼ਾਨ। ਲੰਗੜਾ ਲੂਲਾ ਪ੍ਰਸ਼ਾਸਨ ਫਰੋਲਦਾ ਰਹਿੰਦਾ ਸ਼ਮਸ਼ਾਨ। ਚੰਦ ਕੁ ਦਿਨ ਖ਼ਬਰਾਂ ਕੰਨ ਖਾਂਦੀਆਂ, ਚੰਦ ਕੁ ਦਿਨ ਖ਼ਬਰਾਂ ਕੰਨ ਖਾਂਦੀਆਂ, ਫਿਰ ਦੱਬ ਜਾਂਦੀਆਂ ਵਕਤ ਦੀਆਂ ਕਬਰਾਂ ਅੰਦਰ, ਬਿਆਨਾਂ ਦੀਆਂ ਤਹਿਆਂ ਵਿੱਚ। ਚੰਦ ਕੁ ਦਿਨ ਖ਼ਬਰਾਂ ਕੰਨ ਖਾਂਦੀਆਂ, ਫਿਰ ਦੱਬ ਜਾਂਦੀਆਂ ਵਕਤ ਦੀਆਂ ਕਬਰਾਂ ਅੰਦਰ, ਬਿਆਨਾਂ ਦੀਆਂ ਤਹਿਆਂ ਵਿੱਚ। ਦਹਿਸ਼ਤ ਦੇ ਕਫ਼ਨ ਥੱਲੇ ਸਹਿਕਦੇ, ਦਹਿਸ਼ਤ ਦੇ ਕਫ਼ਨ ਥੱਲੇ ਸਹਿਕਦੇ ਔਰਤ ਦੇ ਵਜੂਦ ਵਿੱਚ ਪਹਿਲਾਂ ਸਾਹ ਭਰੀਏ। ਦਹਿਸ਼ਤ ਦੇ ਕਫ਼ਨ ਥੱਲੇ ਸਹਿਕਦੇ ਔਰਤ ਦੇ ਵਜੂਦ ਵਿੱਚ ਪਹਿਲਾਂ ਸਾਹ ਭਰੀਏ। ਤਿਲ ਤਿਲ ਸਾੜਦੀ ਭੱਠ ਉਹਨੂੰ, ਤਿਲ ਤਿਲ ਸਾੜਦੀ ਭੱਠ ਉਹਨੂੰ ਠੰਡੀ ਕਰੀਏ। ਉਹਦੀ ਇੱਜ਼ਤ ਕੱਜਣ ਨੂੰ, ਉਹਦੀ ਇੱਜ਼ਤ ਕੱਜਣ ਨੂੰ ਬੁਣੀਏ ਸੰਕਲਪ ਦਾ ਚੰਦੋਆ। ਉਹਦੀ ਇੱਜ਼ਤ ਕੱਜਣ ਨੂੰ ਬੁਣੀਏ ਸੰਕਲਪ ਦਾ ਚੰਦੋਆ। ਨਵੇਂ ਸਾਲ ਦਾ ਹਰ ਦਿਨ ਲੈ ਕੇ ਆਵੇਗਾ ਖੁਸ਼ੀਆਂ ਦਾ ਟੋਆ। ਉਹਦੀ ਇੱਜ਼ਤ ਕੱਜਣ ਨੂੰ ਬੁਣੀਏ ਸੰਕਲਪ ਦਾ ਚੰਦੋਆ। ਹਰ ਸਾਲ ਦਾ, ਨਵੇਂ ਸਾਲ ਦਾ ਹਰ ਦਿਨ ਲੈ ਕੇ ਆਵੇਗਾ ਖੁਸ਼ੀਆਂ ਦਾ ਟੋਆ। Thank you.